ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਉੱਤੇ ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਦਾ ਲਿਖਿਆ ਹੋਇਆ ਇਹ ਲੇਖ ਕਿ ਜਿਹਦਾ ਪੁਰਬ ਅੱਜ ਮਨਾ ਰਹੇ ਹੋ, ਕੀ ਉਸ ਨੂੰ ਪਛਾਣਦੇ ਹੋ? ਆਓ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਗੁਰਪੁਰਬ ਮਨਾ ਲੈਣੇ ਕੋਈ ਵੱਡੀ ਗੱਲ ਨਹੀਂ। ਕੀਰਤਨੀਏ ਬੁਲਾ ਕੇ, ਲੰਗਰ ਚਲਾ ਕੇ, ਅਖੰਡ ਪਾਠਾਂ ਦੀਆਂ ਲੜੀਆਂ ਚਲਾ ਕੇ ਪੁਰਬ ਮਨਾ ਲੈਣੇ ਕੋਈ ਵੱਡੀ ਗੱਲ ਨਹੀਂ। ਗੱਲ ਤਾਂ ਇਹ ਹੈ ਕਿ ਜਿਹਦਾ ਪੁਰਬ ਮਨਾ ਰਹੇ ਹਾਂ, ਕੀ ਉਸ ਨੂੰ ਪਛਾਣਦੇ ਹਾਂ? ਖਿਆਲ ਕਰਿਓ, ਜਦੋਂ ਪਛਾਣ ਖਤਮ ਹੁੰਦੀ ਹੈ ਉਦੋਂ ਮੁਗਾਲਤੇ ਪੈਂਦੇ ਨੇ, ਉਦੋਂ ਵਿਰੋਧੀ ਨੂੰ ਮੌਕਾ ਮਿਲਦਾ ਹੈ ਸਾਡੀ ਬੇਪਛਾਣਗੀ ਦਾ ਨਜਾਇਜ਼ ਲਾਭ ਉਠਾਇਆ ਜਾਏ। ਜਿਸ ਗੁਰੂ ਦਸਮ ਪਾਤਸ਼ਾਹ ਨੇ ਸਾਡੀ ਸਾਜਨਾ ਕੀਤੀ ਹੈ, ਸਾਡੀ ਹੋਂਦ ਬਣਾਈ ਹੈ, ਅੱਜ ਉਹਦਾ ਪੁਰਬ ਹੈ, ਇਹ ਅਸੀਂ ਸਾਰੇ ਮੰਨਦੇ ਹਾਂ। ਪਰ ਜੇ ਭਲਾ ਗੁਰੂ ਦੇ ਇਹ ਸ਼ਬਦ ਸਾਡੇ ਤੇ ਲਾਗੂ ਹੋ ਜਾਣ, ਸਵਾਲ ਬਣ ਕੇ ਖੜ੍ਹੇ ਹੋ ਜਾਣ, ਤੂੰ ਦੱਸ ਗੁਰੂ ਗੋਬਿੰਦ ਸਿੰਘ ਨੂੰ ਪਛਾਣਦਾ ਹੈ ਤੇ ਦੱਸ ਉਹ ਅੰਮ੍ਰਿਤ ਦਾ ਦਾਤਾ ਹੈ ਜਾਂ ਸ਼ਰਾਬ ਦਾ ਦਾਤਾ ਹੈ? ਤੇਰੇ ਸਾਹਮਣੇ ਸਵਾਲ ਹੈ, ਪਛਾਣ, ਉਹ ਤੇਰੇ ਲਈ ਅੰਮ੍ਰਿਤ ਦਾ ਬਾਟਾ ਲਈ ਬੈਠਾ ਹੈ ਜਾਂ ਸ਼ਰਾਬ ਦਾ ਪਿਆਲਾ ਲਈ ਬੈਠਾ ਹੈ? ਸੋਚੋ, ਮੈਂ ਤਾਂ ਸਵਾਲ ਹੀ ਕਰਨੇ ਨੇ, ਉਹ ਵੀ ਤਾਂ ਸਵਾਲ ਹੀ ਹੈ। ਜੇ ਸਾਨੂੰ ਕੋਈ ਆ ਆ ਕੇ ਆਖੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਬੇਸ਼ਵਾ ਦੇ ਚੁਬਾਰੇ ਤੇ ਖੜ੍ਹੇ ਨੇ, ਹੁਣ ਤੱਕ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਸੰਬੰਧ ਵਿੱਚ ਇਹ ਗੱਲ ਤਾਂ ਪੜ੍ਹਦੇ ਆਏ ਹਾਂ ਕਿ ਗੁਰੂ ਗੋਬਿੰਦ ਸਿੰਘ ਬੇਸ਼ਵਾ ਦੇ ਚੁਬਾਰੇ ਤੇ ਖੜ੍ਹੇ ਨੇ। ਜੋਗਾ ਸਿੰਘ ਨੂੰ ਬਚਾਉਣ ਲਈ ਇਹੋ ਪੜ੍ਹਿਆ ਹੈ। ਜੋਗਾ ਸਿੰਘ ਨੂੰ ਰੋਕ ਰਹੇ ਨੇ ਕਿ ਇੱਥੇ ਨਹੀਂ ਜਾਣਾ, ਇੱਥੇ ਨਰਕ ਹੈ, ਇੱਥੇ ਦੋਜ਼ਖ ਹੈ, ਇਸ ਦਰਵਾਜ਼ੇ ਨੂੰ ਪਾਰ ਨਹੀਂ ਕਰਨਾ, ਰੋਕ ਰਹੇ ਨੇ। ਪਰ ਜੇ ਭਲਾ ਸਾਨੂੰ ਕੋਈ ਆਖੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਬੇਸ਼ਵਾ ਦੇ ਚੁਬਾਰੇ ਗਏ ਨੇ, ਮੰਨ ਲਓਗੇ? ਨਹੀਂ ਮੰਨੋਗੇ। ਜੇ ਗੁਰੂ ਦਸਮ ਪਾਤਸ਼ਾਹ ਨੂੰ ਪਛਾਣਦੇ ਹੋਵੋਗੇ ਕਿ ਸਾਡਾ ਗੁਰੂ ਐਸਾ ਨਹੀਂ ਹੋ ਸਕਦਾ, ਮੇਰਾ ਗੁਰੂ ਬੇਸ਼ਵਾ ਦੇ ਚੁਬਾਰੇ ਤੇ ਨਹੀਂ ਜਾ ਸਕਦਾ। ਅੱਜ ਸਾਡਾ ਫਰਜ਼ ਹੈ, ਅਸੀਂ ਪੁਰਬ ਮਨਾਉਣਾ ਹੈ, ਨਾਲ ਨਾਲ ਇਹ ਗੱਲਾਂ ਸਮਝਣੀਆਂ ਨੇ ਕਿ ਸਾਨੂੰ ਕਿੱਥੇ ਕਿੱਥੇ ਮੁਗਾਲਤੇ ਪੈ ਕੇ ਗੁਰੂ ਦਸ਼ਮ ਪਾਤਸ਼ਾਹ ਜੀ ਦੀ ਮਹਾਨਤਾ ਨੂੰ, ਉੱਚੀ ਜੀਵਨ ਸ਼ੈਲੀ ਨੂੰ ਕਿਵੇਂ ਕਲੰਕਿਤ ਕੀਤਾ ਜਾ ਰਿਹਾ ਹੈ। ਫਿਰ ਇਹਨਾਂ ਦਰਬਾਰਾਂ ਵਿੱਚ ਇਹ ਵੀ ਨਹੀਂ, ਅੰਦਰ ਬੈਠ ਕੇ, ਗੁਰਦੁਆਰਿਆਂ ਵਿੱਚ ਬੈਠ ਕੇ, ਪ੍ਰਚਾਰਕਾਂ ਦੇ ਨਾਮ ਥੱਲੇ, ਪ੍ਰਚਾਰਕਾਂ ਦੇ ਰੂਪ ਵਿੱਚ ਸਾਡੇ ਚਿਹਰਿਆਂ ਵਿੱਚ ਉਹ ਸਾਖੀਆਂ ਤੇ ਇਤਿਹਾਸ ਸੁਣਾਏ ਜਾ ਰਹੇ ਨੇ ਜਿਹੜੇ ਇਹ ਸਵਾਲ ਖੜ੍ਹਾ ਕਰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਵੇਸ਼ਵਾ ਦੇ ਚੁਬਾਰੇ ਤੇ ਗਏ। ਦੂਜੇ ਇਤਿਹਾਸਕ ਪੰਨੇ ਵਿੱਚ ਉਹਨਾਂ ਦੇ ਇਤਿਹਾਸ ਮੁਤਾਬਕ ਇਹ ਲਿਖਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਹੱਥੀਂ ਉਸ ਵੇਸ਼ਵਾ ਨੂੰ ਸ਼ਰਾਬ ਪਿਲਾ ਰਹੇ ਨੇ। ਹੈਂ, ਤੁਸੀਂ ਮੰਨਦੇ ਹੋ? ਜੇ ਨਹੀਂ ਮੰਨਦੇ ਤੇ ਤਾਂ ਹੀ ਨਹੀਂ ਮੰਨਦੇ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਛਾਣਦੇ ਹੋ। ਪਛਾਣ ਦੀ ਕਿਉਂ ਲੋੜ ਹੈ? ਗੁਰੂ ਗੁਰੂ ਕਹਿਣਾ ਹੀ ਕੁਝ ਨਹੀਂ। ਅਸੀਂ ਤਾਂ ਵਾਹਿਗੁਰੂ ਵਾਹਿਗੁਰੂ ਆਖ ਸਾਰੀ ਸਾਰੀ ਰਾਤ ਸਿਮਰਨ ਕਰਕੇ ਬਿਤਾਇਆ, ਪਰ ਅਸੀਂ ਗੁਰੂ ਨੂੰ ਪਛਾਣ ਨਾ ਸਕੇ। ਸਤਿਗੁਰੂ ਨੇ ਆਵਾਜ਼ ਦਿੱਤੀ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ। ਉਹਦੀ ਦਾਤ ਕੀ ਹੈ? ਅੰਮ੍ਰਿਤ। ਇੱਕ ਪਾਸੇ ਅਸੀਂ ਉਸ ਨੂੰ ਅੰਮ੍ਰਿਤ ਦਾ ਦਾਤਾ ਆਖ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਉਸ ਦੇ ਨਾਮ ਤੇ ਸ਼ਰਾਬ ਜੋੜ ਰਹੇ ਹਾਂ। ਇੱਥੇ ਬਸ ਨਹੀਂ, ਹਰ ਪਾਸੋਂ ਸਾਡਾ ਕਿਵੇਂ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ ਹੈ। ਮੈਂ ਇਹ ਗੱਲ ਇਸ ਲਈ ਆਖ ਰਿਹਾ ਹਾਂ ਕਿ ਅਸੀਂ ਗੁਰੂ ਦਸ਼ਮ ਪਾਤਸ਼ਾਹ ਜੀ ਦੇ ਨਾਮ ਥੱਲੇ ਮੁਗਾਲਤਿਆਂ ਵਿੱਚ ਪੈ ਕੇ ਇੱਕ ਅਵਗਿਆ, ਇੱਕ ਗੁਨਾਹ ਕਰ ਰਹੇ ਹਾਂ, ਜਿਹਦਾ ਨਤੀਜਾ ਆਪ ਭੁਗਤਣ ਲਈ ਤਿਆਰ ਹਾਂ। ਅਨੂਪ ਕੌਰ ਦੀ ਸਾਖੀ ਕਦੇ ਪੜ੍ਹੋ, ਉਹਦੇ ਵਿੱਚ ਇਹ ਸ਼ਬਦ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਅਨੂਪ ਕੌਰ ਦੇ ਦਰਵਾਜ਼ੇ ਤੇ ਜਾਂਦੇ ਨੇ ਇਸ ਭੁਲੇਖੇ ਨਾਲ ਕਿ ਉੱਥੇ ਜਾ ਕੇ ਮੈਨੂੰ ਦੁਰਗਾ ਦਾ ਮੰਤਰ ਮਿਲੇਗਾ। ਅਤੇ ਦੁਰਗਾ ਦੇ ਮੰਤਰ ਦੀ ਮੈਨੂੰ ਕਿਉਂ ਲੋੜ ਹੈ? ਕਿਉਂਕਿ ਮੈਂ ਇਸਲਾਮ ਖਤਮ ਕਰਨਾ ਹੈ। ਬਕਾਇਦਾ ਉਸ ਵਿੱਚ ਲਿਖਿਆ ਹੋਇਆ ਹੈ, ਜੇ ਭਲਾ ਇਸਲਾਮ ਖਤਮ ਹੋ ਜਾਏਗਾ ਤਾਂ ਪੀਰ ਬੁੱਧੂ ਸ਼ਾਹ ਕਿੱਥੋਂ ਆਏਗਾ? ਗਨੀ ਖਾਂ, ਨਬੀ ਖਾਂ ਕਿੱਥੋਂ ਆਏਗਾ? ਜੇ ਇਸਲਾਮ ਖਤਮ ਹੋ ਜਾਏਗਾ ਤੇ ਮਰਦਾਨਾ ਕਿੱਥੋਂ ਆਏਗਾ? ਇਸਲਾਮ ਖਤਮ ਕਰਨ ਦੀ ਗੱਲ ਗੁਰੂ ਗੋਬਿੰਦ ਸਿੰਘ ਸਾਹਿਬ ਕਰਦੇ ਨੇ, ਕਿਉਂਕਿ ਮੈਂ ਇਸਲਾਮ ਖਤਮ ਕਰਨਾ ਹੈ, ਇਸ ਲਈ ਮੈਨੂੰ ਦੁਰਗਾ ਦੇ ਸਾਥ ਦੀ ਲੋੜ ਹੈ, ਉਹਦੀ ਮਦਦ ਦੀ ਲੋੜ ਹੈ। ਇਸ ਲਈ ਮੰਤਰ ਸਿੱਖਣ ਲਈ ਮੈਂ ਅਨੂਪ ਕੌਰ ਦੇ ਦਰਵਾਜ਼ੇ ਤੇ ਅੱਧੀ ਰਾਤ ਨੂੰ ਵੀ ਜਾ ਸਕਦਾ ਹਾਂ। ਕੀ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਹੋ ਸਕਦੇ ਨੇ?
ਜੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਛਾਣਦੇ ਹੋਵਾਂਗੇ ਤੇ ਸਾਡਾ ਜਵਾਬ ਹੋਵੇਗਾ ਕਿ ਬਿਲਕੁਲ ਨਹੀਂ। ਆਪਣਾ ਮੂਲ ਪਛਾਣ, ਸਾਨੂੰ ਆਪਣੇ ਗੁਰੂ ਦੀ ਪਛਾਣ ਕਿਉਂ ਜ਼ਰੂਰੀ ਹੈ? ਮੈਂ ਹੈਰਾਨ ਹੋਇਆ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੋਹਾਂ ਦੇ ਮੁਕਾਬਲੇ ਇਹ ਗੱਲ ਆਖ ਦਿੱਤੀ ਕਿ ਪੰਡਤ ਮੁੱਲਾਂ ਛਾਡੇ ਦਊ। ਇੱਕ ਦਾ ਮਸਲਾ ਨਹੀਂ ਹੈ, ਗੁਰੂ ਇੱਕ ਧੜੇ ਵਿੱਚ ਨਹੀਂ। ਮਜਲੂਮ ਬਣ ਕੇ ਭਾਵੇਂ ਮੁੱਲਾਂ ਆਏ ਜਾਂ ਬਾਹਮਣ, ਜਿਹੜਾ ਆਏ ਉਹਦੇ ਨਾਲ ਖੜਾ ਹੈ। ਓਏ ਭੋਲਿਓ, ਇਹ ਗੱਲ ਮੈਂ ਇਸ ਲਈ ਆਖ ਰਿਹਾ ਹਾਂ ਕਿ ਸਾਡੇ ਮਨ ਦੀ ਇਹ ਲਾਲਸਾ ਬਣ ਜਾਏ ਕਿ ਅਸੀਂ ਸਿਰਫ ਪੁਰਬ ਨਹੀਂ ਮਨਾਉਣੇ, ਗੁਰੂ ਨੂੰ ਪਛਾਣਨਾ ਹੈ। ਇਹ ਦਿਹਾੜਾ ਇੱਥੇ ਆ ਕੇ ਸਿਰਫ ਇਕੱਠੇ ਹੋ ਕੇ ਬੈਠ ਕੇ ਕੁਝ ਗੱਲਾਂ ਸੁਣ ਕੇ ਚਲੇ ਜਾਣ ਦਾ ਨਹੀਂ। ਇਹ ਦਿਹਾੜਾ ਸਿਰਫ ਲੰਗਰ ਲਗਾ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਾ ਕੇ ਹੀ ਵਾਪਸ ਚਲੇ ਜਾਣ ਦਾ ਨਹੀਂ। ਇਹ ਪਛਾਣਨ ਦਾ ਵੇਲਾ ਹੈ ਕਿ ਗੁਰੂ ਦੇ ਕਿਸ ਜੋਤ, ਕਿਸ ਜਾਮੇ ਦੇ ਪੁਰਬ ਮਨਾ ਰਹੇ ਹਾਂ ਤੇ ਉਸ ਜਾਮੇ ਵਿੱਚ ਗੁਰੂ ਨੇ ਕੀ ਕੀਤਾ ਹੈ, ਉਹਦਾ ਰੂਪ ਕੀ ਸੀ। ਗੁਰਪੁਰਬ ਮਨਾਉਣਾ ਹੈ, ਨਗਰ ਕੀਰਤਨ ਕੱਢਣੇ ਨੇ, ਲੰਗਰ ਲਾਉਣੇ ਨੇ, ਬਸ। ਨਤੀਜਾ ਸਾਡੀ ਇਸ ਬੇਪਛਾਣਗੀ ਦਾ ਵਿਰੋਧੀ ਨੇ, ਦੁਸ਼ਮਣ ਨੇ, ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਦੇ ਬੂਟੇ ਨਾਲੋਂ ਤੋੜਨਾ ਚਾਹੁੰਦਾ ਹੈ, ਉਹ ਤੇ ਕਹਿੰਦਾ ਤੂੰ ਤੇ ਪਛਾਣਦਾ ਨਹੀਂ, ਤੇਰਾ ਗੁਰੂ ਕੌਣ ਹੈ? ਆ ਪਛਾਣ ਹੈ। ਜੇ ਤੈਨੂੰ ਅੱਜ ਦਾ ਦਿਹਾੜਾ ਮਿਲਿਆ ਹੈ, ਜਿਹੜਾ ਪ੍ਰਚਾਰਕ ਆਵੇ ਉਸ ਨੂੰ ਬੇਨਤੀ ਕਰੀਏ ਕਿ ਸਾਨੂੰ ਗੁਰੂ ਦਸ਼ਮ ਪਾਤਸ਼ਾਹ ਦੀ ਜੀਵਨ ਸ਼ੈਲੀ ਦੀ ਪਛਾਣ ਕਰਾਓ। ਬਾਣਾ ਪਹਿਨਣਾ ਬੜਾ ਸੌਖਾ ਹੈ, ਸਿੱਖ ਦੀ ਪਛਾਣ ਹੈ ਬਾਣਾ, ਪਰ ਉਹ ਸਿੱਖ ਨਹੀਂ। ਪਛਾਣ ਹੋਰ ਚੀਜ਼ ਹੈ, ਉਹ ਬਾਅਦ ਵਿੱਚ ਹੈ। ਬਾਣਾ ਹੋਣਾ ਚਾਹੀਦਾ ਹੈ ਪਛਾਣ ਲਈ, ਪਰ ਬਾਣਾ ਸਿੱਖ ਨਹੀਂ, ਕਿਉਂਕਿ ਸਿੱਖ ਲਈ ਸਿੱਖਿਆ ਜ਼ਰੂਰੀ ਹੈ। ਤੇ ਬਾਣੀ ਕੀ ਹੈ? ਸਿੱਖਿਆ। ਆਪਾਂ ਕਹਿੰਦੇ ਹਾਂ ਬਾਣੀ ਤੇ ਬਾਣਾ, ਬਾਣੀ ਨਾਲ ਤੂੰ ਸਿੱਖ ਬਣਨਾ ਹੈ ਤੇ ਬਾਣੇ ਨਾਲ ਸਿੱਖ ਦੀ ਪਛਾਣ ਬਣਨੀ ਹੈ। ਪਛਾਣ ਬਾਅਦ ਵਿੱਚ, ਪਹਿਲਾਂ ਸਿੱਖ। ਇਸ ਲਈ ਸਾਡਾ ਅੱਜ ਦੁਖਾਂਤ ਇਹੀ ਹੈ ਕਿ ਸਾਨੂੰ ਗੁਰੂ ਦੇ ਜੀਵਨ ਦੀ, ਗੁਰੂ ਸਿਧਾਂਤ ਦੀ ਪਛਾਣ ਨਹੀਂ। ਪੁਰਬ ਤਾਂ ਮਨਾ ਰਹੇ ਹਾਂ, ਪਰ ਜਿਹਦਾ ਪੁਰਬ ਮਨਾ ਰਹੇ ਹਾਂ ਉਹਦੀ ਪਛਾਣ ਨਹੀਂ। ਇਸ ਲਈ ਗੁਰੂ ਆਖ ਰਿਹਾ ਹੈ, ਜਿਸ ਤੇ ਉਪਜਿਆ ਤਿਸੈ ਪਛਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।